ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਮਹਾਨ ਕੁਸ਼ਤੀ ਦੰਗਲ ਧੰਨ ਧੰਨ ਬਾਪੂ ਲਾਲੀ ਦਾਸ ਜੀ ਕੁਸ਼ਤੀ ਅਖਾੜਾ ਫਗਵਾੜਾ, ਇਹ ਸਾਰਾ ਨਗਰ ਨਿਵਾਸ ਤੇ ਸਾਰੀ ਇਲਾਕਾ ਨਿਵਾਸੀ ਤੇ ਸਮੂਹ ਗ੍ਰਾਮ ਪੰਚਾਇਤ ਚੱਕ ਹਕੀਮ ਤੇ ਐਨ ਆਰ ਆਈ ਵੀਰਾਂ ਦੇ ਸਹਿਯੋਗ ਨਾਲ ਮਾਤਾ ਗੁਜਰੀ, ਛੋਟੇ ਸਾਹਿਬਜ਼ਾਦੇ ਤੇ ਸਾਰੇ ਸ- ਸਿੰਘਾਂ ਸ਼ਹੀਦਾਂ ਦੀ ਯਾਦ ਨੂੰ ਸਮਰਪਿਤ ਇਹ ਪਹਿਲਾ ਕੁਸ਼ਤੀ ਦੰਗਲ ਕਰਾ ਰਹੇ ਹਾਂ। ਤੇ ਸਾਰੀ ਪਬਲਿਕ ਨੂੰ, ਬੱਚਿਆਂ ਨੂੰ, ਸਾਰੀ ਦੁਨੀਆ ਨੂੰ ਇਸ ਖੁੱਲ੍ਹਾ ਸੱਦਾ ਦੇ ਰਹੇ ਹਾਂ ਬਈ ਇਸ ਦੰਗਲ ਦੀ ਰੌਣਕ ਨੂੰ ਵਧਾਵੇ, ਕੱਲ ਅਠਾਈ ਦਸੰਬਰ ਦਿਨ ਐਤਵਾਰ।
ਪਿੰਡ ਚੱਕ ਹਕੀਮ ਫਗਵਾੜਾ ਵਿਖੇ ਇੱਕ ਪਹਿਲਾ ਜਿਹੜਾ ਕੁਸ਼ਤੀ ਦੰਗਲ ਹੋ ਰਿਹਾ ਤੇ ਪੰਜਾਬ ਦੇ ਪ੍ਰਸਿੱਧ ਪਹਿਲਵਾਨ ਇਹ ਪ੍ਰੀ- ਪ੍ਰਿਤ ਫਗਵਾੜਾ ਜੀ ਇਹਦੇ ਵਿੱਚ ਪਹੁੰਚੇ ਹੋਏ ਨੇ। ਭਲੋ ਭਾਜੀ, ਦੱਸੋ, ਇਹਦੇ ਬਾਰੇ ਜਾਣਕਾਰੀ ਦਿਓ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣਾ ਪਹਿਲਾ ਮਾਤਾ ਗੁਜਰੀ ਜੀ ਤੇ ਛੋਟੇ ਚਾਰ ਸਾਹਿਬਜ਼ਾਦੇ ਤੇ ਸਿੰਘਾਂ ਸ਼ਹੀਦਾਂ ਦੀ ਸ਼ਹਾਦਤ ਨੂੰ ਸਮਰਪਿਤ ਪਹਿਲਾ ਵਿਸ਼ਾਲ ਦੰਗਲ ਕਰਵਾਇਆ ਜਾ ਰਿਹਾ ਜੀ ਅਠਾਈ ਦਸੰਬਰ ਪਿੰਡ ਚੱਕ ਹਕੀਮ ਫਗਵਾੜਾ ਵਿਖੇ। ਤੇ ਜਿਹੜਾ ਦੰਗਲ ਹੈ, ਇਹ ਧੰਨ ਧੰਨ ਬਾਪੂ ਲਾਲੀ ਦਾਸ ਕੁਸ਼ਤੀ ਅਖਾੜਾ ਫਗਵਾੜਾ ਤੇ ਪਿੰਡ ਦੀ ਸਾਰੀ ਪੰਚਾਇਤ, ਸਾਡੇ ਸਰਪੰਚ ਸਾਹਿਬ ਨੇ, ਪੰਚ ਸਾਹਿਬ ਨੇ ਤੇ ਸਾਡੇ ਪਿੰਡ ਦੀ ਸਾਰੀ ਸਰਪ ਅ, ਪੰਚਾਇਤ ਹੈ ਜੀ, ਨਗਰ ਨਿਗਮ ਦੇ ਸਾਰੇ ਬੰ- ਸਾਰੀ ਸਹਿਯੋਗ ਦੇ ਨਾਲ, ਐਨ ਆਰ ਆਈ ਵੀਰਾਂ ਦੇ ਸਹਿਯੋਗ ਨਾਲ, ਜਿੰਨੇ ਵੀ ਸਾਡੇ ਸਾਥ ਸੰਬੰਧੀ ਸਾਰੇ ਭਾਈਚਾਰੇ ਆ, ਸਾਰਿਆਂ ਦੇ ਨਾਲ ਸਰਬ ਸਾਂਝਾ ਹੈ।
ਤੇ ਇਸ ਕੁਸ਼ਤੀ ਦੰਗਲ 'ਚ ਪਹਿਲਵਾਨ ਕਿਹੜੇ ਕਿਹੜੇ ਆ ਰਹੇ ਨੇ?
ਪਹਿਲਵਾਨ ਈਰਾਨ ਦੇ ਆ ਰਹੇ ਆ ਜੀ, ਦੋ ਈਰਾਨ ਦੇ, ਵ- ਇੱਕ ਵਰਲਡ ਚੈਂਪੀਅਨ ਪਹਿਲਵਾਨ ਆ ਰਿਹਾ ਜੀ ਤੇ ਕੁਝ ਜਿਹੜੇ ਇੰਡੀਆ ਦੇ ਸੁਪਰ ਡੁਪਰ ਪਹਿਲਵਾਨ ਆ, ਉਹ ਵੀ ਪਹੁੰਚ ਰਹੇ ਆ ਜੀ।
ਤੇ ਕਿੰਨੇ ਕੁ ਮੈਚ ਜਿਹੜਾ ਵੇਖਣ ਨੂੰ ਮਿਲਣਗੇ?
ਪੰਜਾਹ ਸੱਠ ਪਲੱਸ ਜਿਹੜੇ ਮੈਚ ਆ, ਉਹ ਥੱਲੇ ਹੋਣਗੇ।
ਹੂੰ।
ਤੇ ਪਹਿਲਾ ਇਨਾਮ ਅਸੀਂ ਦੋ ਲੱਖ ਰੱਖਿਆ, ਦੂਜਾ ਡੇਢ ਲੱਖ ਹੈ ਤੇ ਬਾਕੀ ਉਸ ਤੋਂ ਥੱਲੇ ਜਿੱਦਾਂ ਵੀ ਹੋਊਗਾ, ਪੰਚਾਇਤ ਸਾਰਿਆਂ ਦੇ ਸਾਂਝੇ ਹਿਸਾਬ ਕਿਤਾਬ ਨਾਲ ਆਪਾਂ ਇਨਾਮ ਦਿੱਤੇ ਜਾਊਗੇ।
ਹੂੰ। ਤੇ ਇਸ ਸਾਡੇ ਚੈਨਲ ਨਾਲ ਤੁਸੀਂ ਕੀ ਸੱਦਾ ਦੋਗੇ ਸੰਗਤ ਨੂੰ?
ਤੁਹਾਡੇ ਚੈਨਲ ਵੱਲੋਂ ਮੇਰੇ ਨੂੰ ਮੇਰੇ ਵੱਲੋਂ ਖੁੱਲਾ ਸੱਦਾ ਆ ਜੀ।
ਹੂੰ।
ਪਿੰਡ ਦੇ ਸਾਰੇ ਵਾਸੀਆਂ ਵੱਲੋਂ, ਸਾਰਿਆਂ ਵੱਲੋਂ ਖੁੱਲਾ ਸੱਦਾ, ਸਾਰੇ ਮੇਰੇ ਵੀਰ ਜ਼ਰੂਰ ਹੁੰਮ ਹੁਮਾ ਕੇ ਪਹੁੰਚੋ ਤੇ ਮੇਲੇ ਦੀ ਰੌਣਕ ਨੂੰ ਵਧਾਓ। ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਮੇਰੇ ਨਾਲ ਪ- ਪੰਜਾਬ ਦੇ ਪ੍ਰਸਿੱਧ ਪਹਿਲਵਾਨ ਪ੍ਰਿਤਪਾਲ ਫਗਵਾੜਾ ਜੀ, ਜੋ ਕਿ ਪਹਿਲਾ ਕੁਸ਼ਤੀ ਦੰਗਲ ਜਿਹੜਾ ਚੱਕ ਹਕੀਮ ਫਗਵਾੜੇ ਦੀ ਧਰਤੀ ਤੇ ਜੀਟੀ ਰੋਡ ਤੇ ਕਰਾ ਰਹੇ ਨੇ। ਤੇ ਸਾਰਿਆਂ ਵੱਲੋਂ ਸਾਰਿਆਂ ਨੂੰ ਇਹਨਾਂ ਵੱਲੋਂ ਸੱਦਾ ਆ ਕਿ ਅਠਾਈ ਦਸੰਬਰ ਨੂੰ ਦਿਨ ਐਤਵਾਰ ਨੂੰ ਇੱਥੇ ਵੱਡੀ ਗਿਣਤੀ ਵਿੱਚ ਪਹੁੰਚੋ ਤੇ ਕੁਸ਼ਤੀ ਦਾ ਆਨੰਦ ਲਓ।